ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਫਤਿਹ ਆਪਣਾ ਜਿਹੜਾ ਮੱਟ ਸ਼ੇਰੋਂ ਵਾਲਾ ਗਦਾਰ ਕਹਿੰਦਾ ਹੁੰਦਾ ਸੀ ਆਪਣੇ ਭਰਾ ਦੀਪ ਸਿੱਧੂ ਨੂੰ ਉਹਦੇ ਬਾਰੇ ਗੱਲ ਸੀ ਸਾਡੇ ਨਾਲ ਦੋਸਤ ਸੀਗੇ ਕੇਂਦਰ ਰਾਮਪੁਰੇ ਤੋਂ ਜਿਹੜੇ ਨੌਜਵਾਨ ਨਸ਼ਿਆਂ ਦੇ ਖਿਲਾਫ ਲੜ ਰਹੇ ਨੇ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਵੀ ਇਹ ਤਿੰਨ ਬੂਟ ਜਿਹੜੇ ਧਾਰ ਲੈ ਗਿਆ ਸੀਗਾ ਉਹਨਾਂ ਦੇ ਪੈਸੇ ਨਹੀਂ ਦੇ ਕੇ ਗਿਆ ਇਹ ਉਹ ਬੰਦਾ ਹੁਣ ਮੱਟ ਸ਼ੇਰੋਂ ਵਾਲਾ ਜਿਹੜਾ ਉਹ ਉਹਨਾਂ ਨੂੰ ਬਾਰ-ਬਾਰ ਰਾਤ ਨੂੰ ਪੀ ਕੇ दारू ਧਮਕੀਆਂ ਦੇ ਰਿਹਾ ਵੀ ਹਾਂ ਐ ਕਰ ਦੂੰ ਮੈਂ ਪਰਚਾ ਕਰਾ ਦੂੰ ਜਾਂ ਹੋਰ ਧਮਕੀਆਂ ਦੇ ਰਿਹਾ ਉਹਨਾਂ ਨੂੰ ਤੇ ਮੈਂ ਮੱਟ ਸ਼ਿਰੋ ਵਾਲਾ ਨੂੰ ਕਹਿਣਾ ਚਾਹਣਾ ਤੂੰ ਗਦਾਰ ਤੂੰ ਸਾਡੇ ਭਰਾ ਨੂੰ ਕਿਹਾ ਤੇ ਅਸੀਂ ਉਹ ਕਿੰਦਰ ਰੰਪਰੇ ਵਾਲੇ ਮੁੰਡਿਆਂ ਦੇ ਨਾਲ ਖੜੇ ਆ ਠੀਕ ਆ ਤੂੰ ਕਾਰਵਾਈ ਕਰਾਉਣੀ ਆ ਜਿਹੜੀ ਮਾਨਹਾਨੀ ਦੀ ਜਿੰਨੀਆਂ ਕਾਰਵਾਈਆਂ ਕਰਾਉਣੀ ਆ ਤੂੰ ਜਿਹੜੀ ਮਰਜ਼ੀ ਕਰਾ ਲੈ ਸਾਨੂੰ ਨਾ ਅੱਜ ਪਰਚਿਆਂ ਦਾ ਡਰ ਹੈ ਨਾ ਕੱਲ ਡਰ ਹੈ ਜਿਹੜੇ ਸਾਡੇ ਭਰਾ ਆਗੇ ਕਿੰਦਰ ਵਰਗੇ ਸੀ ਉਹਨਾਂ ਨਾਲ ਹਿੱਕ ਠੋਕ ਕੇ ਖੜੇ ਆ ਨਾ ਸਾਨੂੰ ਅੱਜ ਡਰ ਸੀਗਾ ਤੇ ਤੁਸੀਂ ਤੂੰ ਯਾਰ ਜਦੋਂ ਅਗਲੇ ਪੈਸੇ ਨਹੀਂ ਦੇ ਕੇ ਗਿਆ ਪ੍ਰੂਫ ਆਵਲਾ ਕੀ ਰੱਖੇ ਅੱਛਾ ਤੂੰ ਉਥੋਂ ਲੈ ਕੇ ਬੂਟ ਤੁਰ ਗਿਆ ਅਗਲਾ ਕੀ ਪ੍ਰੂਫ ਰੱਖੇ ਤੂੰ ਕਹਿੰਦਾ ਪ੍ਰੂਫ ਦਿਓ ਤੇਰੇ ਤੂੰ ਇਹ ਨਾ ਸਮਝੀਂ ਵੀ ਸਾਡੀਆਂ ਸਰਕਾਰਾਂ ਨਾਲ ਲਿਆਜ ਹੈ ਜਿਵੇਂ ਆਹ ਕਰਾ ਗੁੰਬਾ ਕਰਾ ਦੂੰ ਸਰਕਾਰਾਂ ਦਾ ਭਲੇਖਾ ਕਢ ਦਈਦਾ ਹੁੰਦਾ ਮਨ ਚੋਂ ਅਸੀਂ ਸਾਡੀ ਸਾਰੀ ਟੀਮ ਜਿੰਨੀ ਵੀ ਹੈਗੀ ਆ ਸਾਰੀ ਉਹਦੇ ਭਰਾ ਦੇ ਨਾਲ ਹੈ ਕਿਉਂਕਿ ਸੱਚ ਦੇ ਨਾਲ ਜਿਹੜਾ ਬੰਦਾ ਲੜਦਾ ਅਸੀਂ ਸੱਚ ਦੇ ਨਾਲ ਖੜੇ ਆ ਅੱਜ ਵੀ ਖੜੇ ਆ ਤੇ ਕੱਲ ਖੜਦੇ ਵੀ ਰਹਾਂਗੇ ਇਹ ਜੇ ਬੇਗੈਰਤ ਬੰਦਾ ਤੂੰ ਹੈਗਾ ਜਿਹੜਾ ਤੂੰ ਕਹਿਣਾਗਾ ਵੀ ਮੇਰਾ ਪੱਖ ਜਾਣਣਾ ਸੀ ਤੂੰ ਦੀਪ ਸਿੱਧੂ ਦਾ ਪੱਖ ਜਾਣਿਆ ਸੀ ਤੂੰ ਕਹਿੰਦਾ ਪੱਖ ਜਾਣਣਾ ਚਾਹੀਦਾ ਪੱਖ ਦੀਪ ਸਿੱਧੂ ਦਾ ਕਿਹਨੇ ਜਾਣਿਆ ਸੀ ਤੂੰ ਬਿਨਾ ਗੱਲ ਤੋਂ ਸਰਟੀਫਿਕੇਟ ਪਾ ਕੇ ਫੇਸਬੁੱਕ ਤੇ ਤੂੰ ਭੌਂਕਣ ਲੱਗ ਗਿਆ ਵੀ ਦੀਪ ਸਿੱਧੂ ਗਦਾਰ ਆ ਤੂੰ ਉਹਦਾ ਪੱਖ ਕਿਉਂ ਨਹੀਂ ਜਾਣਿਆ ਦੀਪ ਸਿੱਧੂ ਸਾਡਾ ਭਰਾ ਸੀ ਜਿਹਨੇ ਪੰਜਾਬ ਦੀ ਨੌਜਵਾਨੀ ਜਗਾਈ ਹੈ ਜੀ ਵੀ ਅਸੀਂ ਸਿੱਖੀ ਦੇ ਰਾਹ ਤੇ ਠੀਕ ਆ ਨਾ ਤੇਰੀਆਂ ਗਿੱਦੜ ਧਮਕੀਆਂ ਦੋਸੀ ਨਹੀਂ ਡਰਦੇ ਤੇਰੀਆਂ ਹੋਣਗੀਆਂ ਸਰਕਾਰਾਂ ਤੱਕ ਪਹੁੰਚ ਸਾਡੀਆਂ ਸਰਕਾਰਾਂ ਤੱਕ ਪਹੁੰਚ ਨਹੀਂ ਸਾਡੀ ਤਾਂ ਸਰਕਾਰਾਂ ਦੇ ਖਿਲਾਫ ਲੜਾਈ ਐ ਇਹ ਭਲੇ ਖੇਜ ਨਾ ਰਹੀ ਜੀ ਵੀ ਸਾਡੀ ਵੀ ਸਾਡੀ ਸਰਕਾਰ ਆ ਜਾਂ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਵੀ ਸਾਡੇ ਨੌਜਵਾਨਾਂ ਨੂੰ ਬਾਰ-ਬਾਰ ਤੰਗ ਨਾ ਕੀਤਾ ਜਾਵੇ ਤੇ ਜਿਹੜੀ ਉਹਦੇ ਕਰਦੇ ਆ ਜਿਹੜੇ ਉਹ ਸਾਡੇ ਬੰਦੇ ਨੇ ਉਹ ਕਿ ਅਸੀਂ ਵੀ ਉਹਦੇ ਉੱਤੇ ਕਾਰਵਾਈ ਕਰਾ ਰਹੇ ਆ ਤੇ ਫਿਰ ਹੁਣ ਦੋ ਦੇਖਾਂਗੇ ਤੂੰ ਆਈ ਕੋਈ ਨਾ ਦੇਖਾਂਗੇ ਫਿਰ ਜਿਹੜਾ ਕੁਝ ਹੁੰਦਾਗਾ ਤੇਰੀਆਂ ਗਿੱਦੜ ਧਮਕੀਆਂ ਸੀ ਕਾਰਵਾਈਆਂ ਕਰਵਾਈਆਂ ਦੋ ਨਹੀਂ ਡਰਦੇ ਇਹ ਮੱਟ ਸ਼ੇਰੋਂ ਵਾਲਾ ਮੱਟ ਸ਼ੇਰੋਂ ਵਾਲਿਆ ਤੇਰੀ ਦੇਖਦਾ ਕਿੰਨੀ ਤੇਰੀ ਲਾਹ ਪਾ ਹੁੰਦੀ ਆ ਤੂੰ ਫੇਰ ਵੀ ਤੈਨੂੰ ਛੱਤਰ ਖਾ ਖਾਬ ਨਹੀਂ ਤੂੰ ਹਲੇ ਬਾਜ਼ ਆ ਰਿਹਾ ਆ ਉਹਦੀਆਂ ਹਰਕਤਾਂ ਤੋਂ ਤੂੰ ਗਰੀਬ ਬੰਦਿਆਂ ਤੋਂ ਲੈ ਕੇ ਬੂਟ ਯਾਰ ਤੂੰ ਉਹ ਗਰੀਬ ਬੰਦੇ ਜਿਨ੍ਹਾਂ ਦੀ ਦੁਕਾਨਦਾਰੀ ਆ ਅਗਲੇ ਦੀ ਤੂੰ ਲੈ ਕੇ ਬੂਟ ਮੁੜ ਕੇ ਅਗਲਾ ਹਾਲ ਵੀ ਨਹੀਂ ਪੁੱਛਿਆ ਜਾਂ ਤਾਂ ਉਹਨਾਂ ਦੇ ਪੈਸੇ ਵਾਪਸ ਕਰਕੇ ਜਾਵੇ ਆ ਕੇ ਨਾਲੇ ਉਹਨਾਂ ਤੋਂ ਮੰਗੇ ਗਲਤੀ ਇਹ ਠੀਕ ਹੈ ਨਹੀਂ ਫਿਰ ਅਸੀਂ ਵੀ ਇਹਦੇ ਕਾਰਵਾਈ ਕਰਾਵਾਂਗੇ ਹੁਣ ਤੂੰ ਕਹਿੰਦਾ ਮਾਨਹਾਨੀ ਦੇ ਪਰਚਾ ਪੁਰਚਾ ਜਿਹੜਾ ਕਰਾਉਣਾ ਕਰਾ ਲਾ ਠੀਕ ਹੈ ਹੁਣ ਅਸੀਂ ਵੀ ਇਧਰ ਤੇਰੇ ਬਰਾਬਰ ਤੇ ਕਾਰਵਾਈ ਕਰਾ ਰਹੇ ਹਾਂ ਇਹਨਾਂ ਦੇ ਸਾਰੇ ਨੌਜਵਾਨਾਂ ਨੂੰ ਅਪੀਲ ਹੈ ਜਦੋਂ ਵੀ ਜਿੱਥੇ ਕਾਲ ਦੇਵਾਂਗੇ ਨੌਜਵਾਨਾਂ ਨਾਲ ਖੜੇ ਹਾਂ ਅਸੀਂ ਸੰਗਰੂਰ ਜਿੱਥੇ ਤੂੰ ਪ੍ਰਸ਼ਾਸਨ ਸੱਦੂਗਾ ਅਸੀਂ ਸਾਰੇ ਨੌਜਵਾਨ ਸਾਰੇ ਸੰਗਰੂਰ ਵਾਲੇ ਨੌਜਵਾਨਾਂ ਨੂੰ ਬੇਨਤੀ ਹੈ ਸਾਰੇ ਵੱਧ ਤੋਂ ਵੱਧ ਉੱਥੇ ਪਹੁੰਚੋ ਇਹਦਾ ਦੇਖਦੇ ਅਸੀਂ ਦੱਸਦੇ ਹਾਂ ਤੁਹਾਨੂੰ ਵੀ ਕਦੋਂ ਇਹਨੇ ਬੁਲਾਇਆ ਪ੍ਰਸ਼ਾਸਨ ਨੇ ਆਪਾਂ ਉਹ ਚੱਲਾਂਗੇ ਤੇ ਜੇ ਜਿਸ ਸਾਹਬ ਨਾਲ ਵੀ ਆਪਣਾ ਬਣੂਗਾ ਪਰ ਉਹ ਸਾਹਬ ਨਾਲ ਕਾਰਵਾਈ ਆਪਾਂ ਵੀ ਕਰਾਵਾਂਗੇ ਇਹਦੇ ਤੇ ਤੇ ਫਿਰ ਨੌਜਵਾਨਾਂ ਦਾ ਇਕੱਠ ਆਪਾਂ ਉਥੇ ਲੈ ਕੇ ਚੱਲਾਂਗੇ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਆਪਾਂ ਦੱਸਦੇ ਆਂ ਵੀ ਕੀ ਬਣਦਾ ਤੇ ਦੂਬਾਰ ਸਾਰੀ ਕਾਰਵਾਈ ਆਪਾਂ ਇਹਤੇ ਵੀ ਕਰਾਵਾਂਗੇ ਸਾਡੇ ਦੇ ਜਿਹੜਾ ਮਾਨਹਾਨੀ ਦਾ ਪਰਚਾ ਇਹ ਕਰਾਉਣਾ ਕਰਾ ਜਾਵੇ ਨਾ ਅੱਜ ਵੀਡੀਓ ਰਿਲੀਡ ਕਰੀਏ ਨਾ ਕੱਲ ਨੂੰ ਕਰੀਏ ਜੋ ਤੂੰ ਅਗਲੇ ਦਾ ਨੁਕਸਾਨ ਕਰਕੇ ਗਿਆ ਉਹਨਾਂ ਨੂੰ ਬੂਟ ਲੈ ਕੇ ਗਿਆ ਅਸੀਂ ਕਿਉਂ ਵੀਡੀਓ ਰਿਲੀਡ ਕਰੀਏ ਬਾਈ ਅਸੀਂ ਕੋਈ ਗਲਤ ਨਹੀਂ ਕੀਤਾ ਸਾਨੂੰ ਪਤਾ ਅਸੀਂ ਗੁਨਾਹ ਨਹੀਂ ਕੀਤਾ ਅਸੀਂ ਸਹੀ ਆ ਸੱਚ ਦੇ ਰਾਹ ਤੇ ਆ ਤੇ ਸੱਚ ਆ ਜਿਹੜਾ ਉਹ ਕਦੇ ਲੁਕਦਾ ਨਹੀਂ ਹੁੰਦਾ ਠੀਕ ਹੈ ਸੱਚ ਨੂੰ ਨਾ ਕੋਈ ਪ੍ਰੂਫ ਦੇਣ ਦੀ ਲੋੜ ਪੈਂਦੀ ਹੁੰਦੀ ਹੈ ਸੱਚ ਸੱਚ ਹੀ ਹੁੰਦਾ ਹਮੇਸ਼ਾ ਧੰਨਵਾਦ ਜੀ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ